ਹੈਲੋ ਪੰਜਾਬੀਓ, ਤੁਹਾਡਾ ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਨ। ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਇਲੈਕਸ਼ਨ ਹੈ ਜੀ, ਉਹ ਹੋ ਰਹੇ ਹੈ। ਸਭ ਤੋਂ ਪਹਿਲਾਂ ਪੰਚਾਇਤੀ ਇਲੈਕਸ਼ਨ, ਉਸ ਤੋਂ ਬਾਅਦ ਬਾਈ ਇਲੈਕਸ਼ਨ ਤੇ ਹੁਣ ਜਿਹੜੀ ਨਗਰ ਨਿਗਮ ਦੀਆਂ ਜਿਹੜਾ ਅ, ਜਿਹੜੀਆਂ ਚੋਣਾਂ ਨੇ ਸ਼ਹਿਰਾਂ ਦੇ ਵਿੱਚ ਜਿਹੜੀ ਹੁੰਦੀ ਹੈ ਜੀ, ਉਹ ਜਿਹੜੀ ਹੈ ਉਸ ਦੀ ਅੱਜ ਘੋਸ਼ਣਾ ਕਰ ਦਿੱਤੀ ਗਈ ਹੈ, ਕਦੋਂ ਤੋਂ ਇਲੈਕਸ਼ਨ ਹੋਣਗੇ ਤੇ ਇਹਨਾਂ ਇਲੈਕਸ਼ਨਾਂ ਦਾ ਜਿਹੜੀ ਚੱਲ ਰਹੀਆਂ ਭਰਤੀਆਂ ਨੇ ਜਾਂ ਆਉਣ ਵਾਲੀਆਂ ਭਰਤੀਆਂ ਨੇ, ਉਹਨਾਂ ਦੇ ਉੱਤੇ ਕੀ ਇਫੈਕਟ ਰਹੇਗਾ। ਕਿਉਂਕਿ ਜੋ ਵੀ ਇਸ ਵੀਡੀਓ ਨੂੰ ਵੇਖ ਰਿਹਾ ਉਹ ਮੇਰੇ ਨਾਲ ਜ਼ਿਆਦਾ ਅ, ਜਿਹੜੇ ਹੋਣਗੇ ਅ, ਜਿਹੜੇ ਕੈਂਡੀਡੇਟ, ਜਾਂ ਤਾਂ ਉਹ ਤਿਆਰੀ ਕਰ ਰਹੇ ਹੋਣਗੇ ਜਾਂ ਟੀਚਰਸ ਹੋਣਗੇ ਜੀ, ਅ, ਜਿਹੜੇ ਤੇਈ ਚੌਂਹਠ ਜਾਂ ਉਨਾਹਠ ਚੁਰਾਨਵੇਂ ਜੋ ਈਟੀਟੀ ਦੀਆਂ ਭਰਤੀਆਂ ਨੇ, ਉਹਨਾਂ ਨੂੰ ਲੈ ਕੇ ਜਿਹੜੀ ਲਾਸਟ ਫੇਸ ਤੇ ਹੈ ਜੀ, ਉਸ ਨੂੰ ਲੈ ਕੇ ਵੇਟ ਕਰ ਰਹੇ ਨੇ। ਉਹਨਾਂ ਭਰਤੀਆਂ ਦਾ ਕੀ ਹੋਏਗਾ, ਇਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਤੇ ਕੋਡ ਆਫ ਕੰਡਕਟ ਹੈ ਉਹ ਕਦੋਂ ਤੋਂ ਲਾਗੂ ਹੋ ਚੁੱਕਿਆ ਹੈ ਤੇ ਉਸ ਦਾ ਇਫੈਕਟ ਕੀ ਰਹੇਗਾ ਤੇ ਜੁਆਇਨਿੰਗ ਦਾ ਪ੍ਰੋਸੈਸ ਹੈ ਉਹ ਸਟਾਰਟ ਹੋ ਸਕਦਾ ਹੈ ਜਾਂ ਨਹੀਂ, ਇਹ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜੇਕਰ ਤੁਸੀਂ ਚੈਨਲ ਉੱਪਰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਦੇਣਾ ਜੀ। ਹਾਂਜੀ ਟੀਚਰ, ਤੁਸੀਂ ਵੇਖ ਸਕਦੇ ਹੋ ਅ, ਪੰਜਾਬ ਨਗਰ ਨਿਗਮ ਚੋਣਾਂ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ ਨੌਂ ਦਸੰਬਰ ਤੋਂ ਸ਼ੁਰੂ ਹੋ ਜਾਏਗੀ ਜੀ ਤੇ ਕੋਡ ਆਫ ਕੰਡਕਟ ਹੈ ਜਿਹੜਾ ਅੱਜ ਤੋਂ ਹੀ ਅੱਠ ਦਸੰਬਰ ਦੋ ਹਜ਼ਾਰ ਚੌਵੀ ਤੋਂ ਆਫਟਰ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ ਮੁੱਖ ਚੋਣ ਆਯੋਗ ਪੰਜਾਬ ਦੇ ਵੱਲੋਂ ਜਦੋਂ ਕੀਤੀ ਗਈ, ਉਸ ਤੋਂ ਬਾਅਦ ਲਾਗੂ ਹੋ ਚੁੱਕਿਆ ਹੈ ਤੇ ਨੌਂ ਦਸੰਬਰ ਤੋਂ ਜਿਹੜੀ ਹੈ ਨਾਮਜ਼ਦਗੀਆਂ ਸਟਾਰਟ ਹੋ ਜਾਣਗੀਆਂ। ਬਾਰਾਂ ਦਸੰਬਰ ਤੱਕ ਤੁਸੀਂ ਆਪਣੇ ਨੋਮੀਨੇਸ਼ਨ ਫਾਰਮ ਹੈ ਜਿਹੜੇ ਉਹ ਫਿਲ ਕਰਕੇ ਦੇ ਸਕਦੇ ਹੋ। ਤਿੰਨ ਵਜੇ ਤੱਕ ਦਾ ਤੁਹਾਡਾ ਟਾਈਮ ਰਹੇਗਾ ਜੀ, ਸਵੇਰੇ ਨੌਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਸੀਂ ਆਪਣਾ ਫਾਰਮ ਦੇ ਸਕਦੇ ਹੋ। ਉਸ ਤੋਂ ਬਾਅਦ ਤੇਰਾਂ ਤਰੀਕ, ਤੇਰਾਂ ਦਸੰਬਰ ਨੂੰ ਜਿਹੜੇ ਨਾਮਜ਼ਦਗੀਆਂ ਦੀ ਪੜਤਾਲ ਹੋਏਗੀ, ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਹੈ ਜਾਂ ਰਿਜੈਕਟ ਹੋਣਗੀਆਂ, ਉਹ ਸਾਰੇ ਕੁਝ ਦਿੱਤਾ ਜਾਏਗਾ। ਉਸ ਤੋਂ ਬਾਅਦ ਚੌਦਾਂ ਅ, ਦਸੰਬਰ ਨੂੰ ਜਿਹੜੀ ਨਾਮਜ਼ਦਗੀ ਹੈ ਉਹ ਤੁਸੀਂ ਵਾਪਸ ਲੈ ਸਕਦੇ ਹੋ। ਜੇਕਰ ਤੁਸੀਂ ਨੋਮੀਨੇਸ਼ਨ ਫਾਰਮ ਫਿਲ ਕੀਤਾ ਹੈ, ਉਸ ਨੂੰ ਤੁਸੀਂ ਵਾਪਸ ਲੈ ਸਕਦੇ ਹੋ। ਇੱਕੀ ਦਸੰਬਰ ਅ, ਦਿਨ ਸ਼ਨੀਵਾਰ ਨੂੰ ਜਿਹੜੀ ਹੈ ਉਹ ਵੋਟਾਂ ਪੈਣਗੀਆਂ ਤੇ ਉਸੇ ਦਿਨ ਹੀ ਜਿਹੜਾ ਹੈ ਉਹ ਤੁਹਾਡਾ ਰਿਜ਼ਲਟ ਆ ਜਾਣਾ ਹੈ ਜੀ। ਜਿਹੜੀ ਮਿਊਨਸੀਪਲ ਕਾਰਪੋਰੇਸ਼ਨ ਜਾਂ ਪੰਜਾਬ ਨਗਰ ਨਿਗਮ ਦੀਆਂ ਜਿਹੜੀ ਚੋਣਾਂ ਨੇ, ਇੱਕੀ ਦਸੰਬਰ ਨੂੰ ਹੀ ਵੋਟਾਂ ਪੈਣਗੀਆਂ ਤੇ ਉਸੇ ਦਿਨ ਹੀ ਜਿਹੜਾ ਹੈ ਉਹ ਰਿਜ਼ਲਟ ਆ ਜਾਏਗਾ ਤੇ ਉਸੇ ਦਿਨ ਹੀ ਤੁਹਾਡਾ ਰਿਜ਼ਲਟ ਜਿਹੜਾ ਹੈ ਅਨਾਉਂਸ ਕਰ ਦਿੱਤਾ ਜਾਏਗਾ। ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਨੇ ਉਹ ਇੱਕੀ ਦਸੰਬਰ ਨੂੰ ਅ, ਖਤਮ ਹੋਣਗੀਆਂ ਜੀ। ਉਸੇ ਦਿਨ ਤੋਂ ਹੀ ਜਿਹੜਾ ਚੋਣ ਜਾਬਤਾ ਹੈ ਉਹ ਖਤਮ ਹੋ ਜਾਏਗਾ ਤੇ ਉਸ ਤੋਂ ਬਾਅਦ ਅੱਗੇ ਦਾ ਜਿਹੜਾ ਕੰਮ ਸ਼ੁਰੂ ਹੋ ਜਾਏਗਾ ਤੇ ਵੋਟਾਂ ਵਾਲੇ ਦਿਨ ਹੀ ਰਿਜ਼ਲਟ ਆ ਜਾਏਗਾ। ਔਰ ਤੇ ਵੋਟ ਜਿਹੜੇ ਹੈ ਉਹ ਇਲੈਕਟ੍ਰੋਨਿਕ ਮਸ਼ੀਨ ਈਵੀਐਮ ਦੇ ਦੁਆਰਾ ਪੈਣਗੇ ਤਾਂ ਰਿਜ਼ਲਟ ਬੜੀ ਛੇਤੀ ਆ ਜਾਂਦਾ, ਕਿਉਂਕਿ ਬੈਲਟ ਪੇਪਰ ਦੇ ਨਾਲ ਥੋੜ੍ਹਾ ਟਾਈਮ ਲੱਗਦਾ ਜੀ, ਪਰ ਈਵੀਐਮ ਦੇ ਨਾਲ ਰਿਜ਼ਲਟ ਬੜਾ ਛੇਤੀ ਆ ਜਾਣਾ ਹੈ। ਅ, ਜਿਸ ਵਾਰਡ ਦੇ ਵਿੱਚ ਸਭ ਤੋਂ ਜ਼ਿਆਦਾ ਅ, ਜਿਹੜੇ ਪੋਲਿੰਗ ਸਟੇਸ਼ਨਸ ਬਣਾਏ ਗਏ ਨੇ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿੱਥੇ ਵੋਟ ਹੋਏਗੀ, ਉਸ ਦੇ ਵਿੱਚ ਵੋਟ ਕਾਊਂਟ ਕੀਤੀ ਜਾਏਗੀ ਤੇ ਉਸੇ ਥਾਂ ਹੀ ਜਿਹੜਾ ਹੈ ਉਹ ਰਿਜ਼ਲਟ ਐਲਾਨਿਆ ਜਾਏਗਾ। ਇਸ ਤੋਂ ਇਲਾਵਾ ਮੈਂ ਸ਼ੁਰੂ ਦੇ ਵਿੱਚ ਦੱਸਿਆ ਸੀ ਵੀਡੀਓ ਦੇ ਵਿੱਚ ਕਿ ਈਟੀਟੀ ਉਨਾਹਠ ਚੁਰਾਨਵੇਂ ਤੇ ਈਟੀਟੀ ਤੇਈ ਚੌਂਹਠ ਜਿਹੜੀ ਭਰਤੀ ਹੈ, ਉਹਨਾਂ ਦਾ ਹੁਣ ਕੀ ਹੋਏਗਾ, ਕਿਉਂਕਿ ਜਿਹੜੀ ਪਿੱਛੇ ਯੂਨੀਅਨ ਦੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਜਿਹੜੀ ਲਿਸਟਾਂ ਹੈ ਉਸ ਨੂੰ ਬਹੁਤ ਹੀ ਜਲਦ ਜਿਹੜਾ ਹੈ ਉਹ ਰਿਵਾਈਜ਼ ਕਰਕੇ ਜਾਂ ਜਿਹੜੇ ਵਿਦ ਹੈਲਡ ਨੇ ਕੈਂਡੀਡੇਟ, ਈ ਡਬਲਿਊ ਐਸ ਦਾ ਜਿਹੜਾ ਮੁੱਦਾ ਹੈ ਉਹ ਸੁਲਝਾ ਲਿਆ ਗਿਆ ਤੇ ਉਹਨਾਂ ਨੂੰ ਸਟੇਸ਼ਨ ਚੁਆਇਸ ਤੇ ਸਟੇਸ਼ਨ ਅਲੋਟਮੈਂਟ ਕਰ ਦਿੱਤੀ ਜਾਏਗੀ। ਹੁਣ ਸਰਕਾਰ ਦੇ ਵੱਲੋਂ ਸਟੇਸ਼ਨ ਚੁਆਇਸ ਵੀ ਕਰਾਈ ਜਾ ਸਕਦੀ ਹੈ ਜੀ ਡਿਪਾਰਟਮੈਂਟ ਦੇ ਵੱਲੋਂ ਤੇ ਸਟੇਸ਼ਨ ਅਲੋਟਮੈਂਟ ਵੀ ਕੀਤੀ ਜਾ ਸਕਦੀ ਹੈ। ਜੁਆਇਨਿੰਗ ਆਫਟਰ ਇੱਕੀ ਦਸੰਬਰ ਤੋਂ ਬਾਅਦ ਕਰਵਾ ਸਕਦੇ ਨੇ, ਕਿਉਂਕਿ ਦੋਨੋਂ ਪ੍ਰੋਸੈਸ ਹੈ ਉਹ ਕਰਵਾ ਸਕਦੇ ਨੇ। ਜਿਨ੍ਹਾਂ ਦੀ ਸਟੇਸ਼ਨ ਚੁਆਇਸ ਨਹੀਂ ਹੋਈ ਹੈ, ਉਹਨਾਂ ਦੀ ਹੁਣ ਸਟੇਸ਼ਨ ਚੁਆਇਸ ਵੀ ਹੋ ਸਕਦੀ ਹੈ ਤੇ ਜਿਨ੍ਹਾਂ ਦੀ ਸਟੇਸ਼ਨ ਚੁਆਇਸ ਹੋ ਚੁੱਕੀ ਹੈ, ਉਹਨਾਂ ਸਾਰਿਆਂ ਨੂੰ ਇਕੱਠੇ ਹੀ ਸਟੇਸ਼ਨ ਅਲੋਟਮੈਂਟ ਵੀ ਕੀਤੀ ਜਾ ਸਕਦੀ ਹੈ ਇੱਕੀ ਦਸੰਬਰ ਤੋਂ ਬਾਅਦ, ਜਿਵੇਂ ਹੀ ਬਾਈ ਜਾਂ ਤੇਈ ਦਸੰਬਰ ਆਉਂਦੀ ਹੈ ਜੀ, ਕਿਉਂਕਿ ਚੌਵੀ ਤੋਂ ਉਸ ਤੋਂ ਬਾਅਦ ਅੱਗੇ ਦਸੰਬਰ ਦੀਆਂ ਛੁੱਟੀਆਂ ਚਾ ਸ਼ੁਰੂ ਹੋ ਜਾਣਗੀਆਂ। ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਸਟੇਸ਼ਨ ਅਲੋਟਮੈਂਟ ਇੱਕੋ ਦਿਨ ਦੇ ਵਿੱਚ ਕਰਕੇ ਕੀਤੇ ਜਾ ਸਕਦੇ ਨੇ। ਤਾਂ ਇਹ ਡਿਪਾਰਟਮੈਂਟ ਉੱਤੇ ਡਿਪੈਂਡ ਕਰਦਾ ਹੈ ਜੀ। ਬਾਕੀ ਸਰਕਾਰ ਆਪਣੇ ਹਿਸਾਬ ਨਾਲ ਕੰਮ ਕਰ ਰਹੀ ਹੈ, ਉਹ ਬੜੀ ਹੀ ਲੇਟ ਪ੍ਰਕਿਰਿਆ ਦੇ ਨਾਲ ਕੰਮ ਕਰ ਰਹੀ ਹੈ ਜੀ, ਕਿਉਂਕਿ ਇਹ ਕੰਮ ਬੜੀ ਛੇਤੀ ਹੋ ਜਾਣਾ ਚਾਹੀਦਾ ਸੀ। ਈਟੀਟੀ ਉਨਾਹਠ ਚੁਰਾਨਵੇਂ ਤੇ ਤੇਈ ਚੌਦਾਂ ਦੇ ਕੈਂਡੀਡੇਟ ਹੈ, ਉਹਨਾਂ ਨੂੰ ਜੁਆਇਨਿੰਗ ਮਿਲ ਜਾਣੀ ਚਾਹੀਦੀ ਸੀ। ਇਸ ਤੋਂ ਬਾਅਦ ਫਿਰ ਇੱਕ ਵੀਡੀਓ ਅਪਲੋਡ ਕਰਦੇ ਹਾਂ ਜੀ, ਉਸ ਦੇ ਵਿੱਚ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਹੁਣ ਜਿਹੜੀ ਭਰਤੀ ਹੈ ਉਹ ਕਿਸ ਹਿਸਾਬ ਨਾਲ ਚੱਲੇਗੀ। ਵੀਡੀਓ ਕਿੱਦਾਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਫੇਰ ਕਿਸੇ ਇਨਫੋਰਮੇਟਿਵ ਵੀਡੀਓ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਰਾਮ ਰਾਮ।